ਸੋ ਤਾਜ਼ਾ ਅਪਡੇਟ ਲੈ ਕੇ ਇੱਕ ਵਾਰ ਫੇਰ ਤੋਂ ਹਾਜ਼ਰ ਹੋ ਗਏ ਹਾਂ। ਸੋ ਸਵੇਰ ਦੀ ਇੱਕ ਖਬਰ ਵਾਇਰਲ ਹੋ ਰਹੀ ਸੀ ਕਿ mohali ਦੇ ਵਿੱਚ ਪੰਜ ਫੇਜ਼ ਦੇ ਵਿੱਚ ਇੱਕ ਲੜਕੀ ਦਾ ਬੜੀ ਹੀ ਬੇਰਹਿਮੀ ਨਾਲ ਇੱਕ ਨੌਜਵਾਨ ਵੱਲੋਂ ਤਲਵਾਰਾਂ ਦੇ ਨਾਲ ਵਾਰ ਕਰ ਕਰਕੇ ਕਤਲ ਕੀਤਾ ਗਿਆ ਸੀ। ਸੋ ਦੋਸ਼ੀ ਨੂੰ ਆਖਰਕਾਰ ਪੁਲਿਸ ਨੇ ਗ੍ਰਿਫਤਾਰ ਕਰ ਹੀ ਲਿਆ। ਸੋ ਦੋਸ਼ੀ ਜਿਹੜਾ ਸੀ ਉਹ ਸਮਰਾਲਾ ਦੇ ਪਿੰਡ ਖੀਰਨੀਆਂ ਦਾ ਰਹਿਣ ਵਾਲਾ ਸੀ। ਉਹ ਹੋਰ ਵੀ ਬਹੁਤ ਵੱਡੇ ਖੁਲਾਸੇ ਇਸ ਦੋਸ਼ੀ ਦੇ ਖਿਲਾਫ ਹੋਏ ਨੇ। ਸੋ ਪਿੰਡ ਵਾਲਿਆਂ ਦੇ ਵੀ ਬਿਆਨ ਸਾਹਮਣੇ ਆਏ ਨੇ ਔਰ ਜਿਸ ਜਿਹੜਾ ਕਿ ਦੋਸ਼ੀ ਸੀ ਇੱਕ ਪੈਟਰੋਲ ਪੰਪ ਤੇ ਤਿੰਨ ਮਹੀਨੇ ਪਹਿਲਾਂ ਇਹ ਕੰਮ ਕਰਦਾ ਸੀ। ਸੋ ਪੈਟਰੋਲ ਪੰਪ ਵਾਲਿਆਂ ਦੇ ਵੀ ਕੁਝ ਬਿਆਨ ਸਾਹਮਣੇ ਆਏ ਨੇ, ਪਿੰਡ ਵਾਲਿਆਂ ਦੇ ਵੀ ਬਿਆਨ ਕੁਝ ਸਾਹਮਣੇ ਆਏ ਨੇ, ਲੜਕੀ ਦੀ ਜਿਹੜੀ ਲੜਕੇ ਦੀ ਜਿਹੜੀ ਮਾਤਾ ਸ਼੍ਰੀ ਹੈ ਉਹਨਾਂ ਦੇ ਵੀ ਬਿਆਨ ਸਾਹਮਣੇ ਆਏ ਨੇ। ਜਿਹੜਾ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਮੁਲਜ਼ਮ, ਜਿਸ ਨੇ ਸਵੇਰੇ ਪੌਣੇ ਨੌ ਵਜੇ ਇੱਕ ਚੌਂਤੀ ਸਾਲਾਂ ਲੜਕੀ baljinder kaur, ਜਿਸ ਦਾ mohali ਦੇ ਵਿੱਚ ਬੜੀ ਹੀ ਬੇਰਹਿਮੀ ਨਾਲ ਕਤਲ ਕੀਤਾ ਸੀ। ਸੋ ਤਲਵਾਰਾਂ ਦੇ ਨਾਲ ਕਈ ਵਾਰ ਕੀਤੇ, ਪਹਿਲਾਂ ਲੜਕੀ ਨੂੰ ਜ਼ਖਮੀ ਕੀਤਾ ਗਿਆ, ਫਿਰ ਜਦੋਂ ਲੜਕੀ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤਾਂ ਜ਼ਖਮਾਂ ਦੀ ਮਾਰ ਨਾ ਝੱਲਦੇ ਹੋਏ ਉਸ ਲੜਕੀ ਦੀ ਮੌਤ ਹੋ ਗਈ ਹੈ। ਸੋ ਜਦੋਂ ਇਸ ਦਾ ਖੁਲਾਸਾ ਹੋਇਆ ਤਾਂ ਪਤਾ ਲੱਗਿਆ ਕਿ ਇਸ ਲੜਕੀ ਦੇ ਉਸ ਲੜਕੇ ਨਾਲ ਪ੍ਰੇਮ ਸੰਬੰਧ ਸਨ। ਪ੍ਰੇਮ ਸੰਬੰਧਾਂ ਦੇ ਕਾਰਨ ਇਹ ਜਿਹੜਾ ਕਾਤਲਾਨਾ ਹਮਲਾ ਕੀਤਾ ਗਿਆ ਸੀ। ਪਿੰਡ ਵਾਲਿਆਂ ਤੋਂ ਸੁਣਨ ਚ ਆਇਆ ਕਿ ਉਹਨਾਂ ਨੇ ਕਿਹਾ ਕਿ ਇਹ ਲੜਕਾ ਬਹੁਤ ਹੀ ਜ਼ਿਆਦਾ ਸਾਊ ਸੀ ਔਰ ਇਹ ਕਬੱਡੀ ਦਾ ਖਿਡਾਰੀ ਸੀ।
ਅ, ਕੀ ਨਾਂ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਅ, ਗੁਰਮੀਤ ਸਿੰਘ, ਪਿੰਡ ਕਿਹੜਾ ਆਪਣਾ?
ਮੇਰਾ ਖੀਰਨੇ ਪਿੰਡ ਹੈ ਜੀ।
ਇਹ ਇਸੇ ਪਿੰਡ ਦੇ ਇੱਕ ਮੁੰਡੇ ਨੇ ਅ, mohali ਵਿਖੇ ਜਿਹਦਾ ਨਾਮ ਹੁਸੈਨ ਆ, ਕੁੜੀ ਵੱਢਤੀ ਵੱਡੀ ਬੇਰਹਿਮੀ ਨਾਲ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਮੁੰਡਾ ਸੀ? ਗੁੱਸੇ ਖੋਰ ਸੀ? ਕਿਸ ਤਰ੍ਹਾਂ?
ਮੁੰਡਾ ਮੁੰਡਾ ਤਾਂ ਸਾਊ ਸੀਗਾ ਜੀ ਬਹੁਤ ਜਾਣੀ। ਵੈਸੇ ਸਾਨੂੰ ਪਤਾ ਲੱਗਿਆ ਸੀਗਾ ਵੀ ਇਹਨੇ ਪਹਿਲਾਂ ਕੁੜੀ ਨੇ ਕਿਸੇ ਇਹਦੀ ਲੱਤ ਲੁੱਤ ਤੜਵਾਈ ਸੀਗੀ, ਸਾਨੂੰ ਪਤਾ ਲੱਗਿਆ ਸੀਗਾ ਜੀ।
ਕੋਈ ਕ- ਕਿਸ ਕਾਰਨ ਵਿੱਚ ਤੁਹਾਡਾ ਸੀ?
ਦੇਖੋ ਮਤਲਬ ਹੁਣ ਪਤਾ ਨਹੀਂ ਸਾਨੂੰ ਤਾਂ, ਦੇਖੋ ਜੀ ਹੁਣ ਵੀ ਕੀ ਇੱਕ ਗੱਲਬਾਤ ਹੈ ਇਹਨਾਂ ਦੀ, ਜਾਣੀ ਕਿ ਹੋਣੀ ਆ ਕੁੜੀ ਨਾਲ ਪ੍ਰੇਮ ਸੰਬੰਧ ਹੋਣਗੇ ਜਾਣੀ।
ਪ੍ਰੇਮ ਸੰਬੰਧ ਚ? ਕਿੰਨੇ ਕੁ ਟਾਈਮ ਪਹਿਲਾਂ ਲੱਤ ਤੜਾਈ ਸੀ?
ਹੋ ਗਏ ਤਿੰਨ ਚਾਰ ਕੁ ਮਹੀਨੇ ਹੋ ਗਏ ਜੀ।
ਤੇ ਹੋ ਸਕਦਾ ਵੀ ਇਹਦੇ ਕਰਕੇ ਉਹਨੇ ਆਪਣਾ ਬਦਲਾ ਲਿੱਤਾ ਇਸ ਚੀਜ਼ ਦਾ।
ਸ਼ਾਇਦ ਇਹੀ ਹੋ ਸਕਦਾ ਜੀ ਹੁਣ ਜਦ ਅਕਸਰ ਨੂੰ ਜੇ ਉਹਨੇ ਤੜ ਕਦੇ ਵੀ ਨਹੀਂ, ਕਦੇ।
ਕਦੇ ਪਹਿਲਾਂ ਵੀ ਲੜਿਆ ਕਿਸੇ ਨਾਲ ਇਹ?
ਬਹੁਤ ਸਾਊ ਬਹੁਤ ਆ ਜੀ ਮੁੰਡਾ, ਬਹੁਤ ਸਾਊ ਆ ਜੀ।
ਤੇ ਕਿਸ ਤਰ੍ਹਾਂ ਸੁਭਾਅ ਸੀ ਪਿੰਡ ਦੇ?
ਸੁਭਾਅ ਤਾਂ ਬਹੁਤ ਵਧੀਆ ਮੁੰਡਾ ਸੀਗਾ ਜੀ, ਬਹੁਤ ਸਾਊ ਸੀਗਾ ਸੁਭਾਅ ਤਾਂ।
ਅੱਜ ਜੋ ਇਹਨੇ ਕਾਰਾ ਕੀਤਾ ਵਾ ਬੜਾ ਬੇਕਿਰਕੀ ਨਾਲ, ਇਹ ਕਿਸ ਕੀ ਹੋ ਸਕਦਾ ਵੀ ਉਹਦੇ ਮਨ 'ਚ ਕੀ ਆਇਆ?
ਹੂੰ ਉਸ ਬਹੁਤ ਦੁੱਖ ਵਾਲੀ ਗੱਲ ਹੈ ਜਿਹੜੇ ਇਹ ਕਰਿਆ ਨੇ ਜਾਣੀ। ਚਲੋ ਬਾਕੀ ਹੁਣ ਦੇਖੋ।
ਸੁਣਨਾ ਚਾਹੀਏ ਵੀ ਇਹ ਕਬੱਡੀ ਪਲੇਅਰ ਵੀ ਸੀ।
ਹਾਂ, ਕਬੱਡੀ ਪਲੇਅਰ ਸੀ, ਬਹੁਤ ਵਧੀਆ ਸੀਗਾ ਕਬੱਡੀ ਪਲੇਅਰ ਵੀ, ਮੰਨਿਆ ਤੈਨਾਂ ਸੀਗਾ ਜੀ ਇਹਨੂੰ ਪੂਰਾ। ਜਦ ਤੋਂ ਇਹਦੀ ਮੰਨ ਕੇ ਨਾ ਕਬੱਡੀ ਖੇਡਦੇ ਲੱਤ ਟੁੱਟ ਗਈ ਸੀਗੀ ਤੇ ਜਦ ਤੋਂ ਬਾਅਦ ਫਿਰ ਖੇਲਿਆ ਨਹੀਂ ਮੁੜ ਕੇ। ਹੁਣ ਇਹ ਪੰਪ ਤੇ ਲੱਗ ਗਿਆ ਸੀਗਾ, ਪੈਟਰੋਲ ਪੰਪ ਤੇ, ਤੇ ਉੱਥੇ ਕੰਮ ਕਰਦਾ ਸੀ। ਹੁਣ ਜਾਂ ਤਿੰਨ ਚਾਰ ਮਹੀਨਿਆਂ ਤੋਂ ਲੱਗਿਆ ਹੋਇਆ ਸੀਗਾ ਜੀ ਉੱਥੇ।
ਪਰਿਵਾਰ 'ਚ ਕਿੰਨੇ ਕੁ ਮੈਂਬਰ ਨੇ ਇਹਨਾਂ ਦੇ ਘਰ?
ਇਹ ਤ- ਤਿੰਨ ਭਰਾ ਨੇ ਜੀ ਤੇ ਚਾਰ ਭੈਣਾਂ ਨੇ। ਇੱਕ ਵਿਆਹਿਆ ਹੋਇਆ ਭਾਈ ਤੇ ਚਾਰ ਭੈਣਾਂ ਵਿਆਹੀਆਂ ਹੋਈਆਂ ਨੇ।
ਤੇ ਪਿਤਾ ਕੀ ਕਰਦੇ ਆ ਇਹਦੇ?
ਪਿਤਾ ਆਪਣੇ ਸਰਵਿਸ ਕਰਦਾ ਸੀਗਾ ਜੀ, ਇੱਧਰ ਮਾਣੇ ਵਾਲਾ ਸਕੂਲ ਦੇ ਵਿੱਚ ਲੱਗਿਆ ਸੀਗਾ ਜੀ।
ਤੇ ਕਿੰਨੀ ਕੁ ਉਮਰ ਹੈ ਇਹ ਮੁੰਡੇ ਦੀ?
ਹੁਣ ਉੱਥੋਂ ਰਿਟਾਇਰ ਹੋ ਗਏ।
ਕਿੰਨੀ ਉਮਰ?
ਇਹਦੀ ਅਠਾਈ ਤੀਹ ਸਾਲ ਉਮਰ ਆ।
ਤੇ ਪਿੰਡ 'ਚ ਕਦੇ ਨਹੀਂ ਲੜਿਆ, ਬਾਹਰ ਕਦੇ ਲੜਾਈ?
ਕਦੇ ਵੀ ਨਹੀਂ, ਮੈਂ ਤਾਂ ਕਦੇ ਸੁਣੇ ਨਹੀਂ ਹੈਗੇ ਕਦੇ ਵੀ। ਬਹੁਤ ਸਾਊ ਮੁੰਡਾ ਸੀਗਾ ਬਹੁਤ।
ਠੀਕ ਹੈ।
ਹੂੰ।
ਕੀ ਨਾਂ ਜੀ?
ਰਣਜੀਤ ਸਿੰਘ ਹੈ ਜੀ ਨੀਸ਼ਾ, ਸਾਬਕਾ ਸਰਪੰਚ ਪਿੰਡ ਖੀਰਨੀ ਹੈ ਜੀ।
ਅਹ ਪਿੰਡ ਪਿੰਡ ਅਹ ਨਿਸ਼ਾ ਜੀ, ਜਿਹੜਾ ਮੁੰਡੇ ਦੇ ਇੱਕ ਨਾਮ ਆ ਚੈਨ, ਪੈਟਰੋਲ ਪੰਪ ਤੇ ਲੱਗਿਆ, ਉਹਨੇ ਇੱਕ mohali ਕੁੜੀ ਮਾਰੀ ਆ, ਉਹ ਕਿਸ ਤਰ੍ਹਾਂ ਦਾ ਮੁੰਡਾ ਸੀ?
ਹਾਂਜੀ ਹਾਂਜੀ। ਉਹ ਹੁਣੇ ਪਤਾ ਲੱਗਿਆ ਨਾ ਜੀ। ਉਹਦਾ ਮੁੰਡਾ ਤਾਂ ਬਹੁਤ ਵਧੀਆ ਸੀ, ਕਬੱਡੀ ਕੁੱਡੀ ਖੇਡਦਾ ਸੀ, ਵਧੀਆ ਪਰਿਵਾਰ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਗੁੱਸੇ ਖੋਰ ਸੀ?
ਨਹੀਂ ਨਹੀਂ, ਬਹੁਤ ਵਧੀਆ ਸੀ ਤੇ ਪਿੰਡ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਉਹਦੀ ਕੋਈ।
ਕਿੰਨੇ ਭੈਣ ਭਾਈ ਨੇ?
ਉਹ ਮੇਰੇ ਚਾਰ ਭੈਣਾਂ ਨੇ, ਤਿੰਨ ਭਾਈ ਨੇ।
ਇਹ ਵਿਆਹਿਆ ਹੋਇਆ ਸੀ?
ਨਹੀਂ, ਕੁਆਰਾ ਹੀ ਤਾਂ ਜੀ ਇਹ।
ਤੇ ਫਿਰ ਤੁਹਾਨੂੰ ਕੀ ਲੱਗਦਾ ਵੀ ਕਬੱਡੀ ਖੇਡ ਦਾ ਇੱਕ ਪਲੇਅਰ ਬੰਦਾ ਤੇ ਏਡੀ ਬੜੀ ਵਾਰਦਾਤ ਨੂੰ ਅੰਜਾਮ ਦਿੰਦਾ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਹੂੰ। ਪਤਾ ਨਹੀਂ ਯਾਰ ਕੀ ਹੋ ਸਕਦਾ, ਮੈਂ ਵੀ ਸੋਸ਼ਲ ਮੀਡੀਆ ਤੇ ਹੀ ਦੇਖਿਆ ਮੈਂ। ਹੂੰ।
ਕੁਝ ਲੱਗਦਾ ਕਿਸੇ ਦਾ ਕੋਈ ਲਾਗ ਡਾਟ ਜਾਂ
ਨਹੀਂ, ਲੱਗ ਡਾਟ ਤਾਂ ਕੋਈ ਇਹੋ ਜਿਹਾ ਹੈ ਨਹੀਂ ਸੀ, ਉਹ ਪਿੰਡ ਤਾਂ ਵਧੀਆ ਰਿਹਾ।
ਕੋਈ ਪ੍ਰੇਮ ਸੰਬੰਧ ਕੋਈ?
ਇਹ ਕੋਈ ਕਹਿ ਨਹੀਂ ਸਕਦੇ ਜੀ ਹੁਣ ਤਾਂ।
ਕੁਝ
ਪਿੰਡ ਦੇ ਵਿੱਚ ਕਿੱਦਾਂ ਦਾ ਸੁਭਾਅ ਸੀ?
ਨਾ, ਪਿੰਡ ਤਾਂ ਬਹੁਤ ਵਧੀਆ ਸੀ, ਕਬੱਡੀ ਖੇਡਦਾ ਸੀ, ਬਹੁਤ ਵਧੀਆ ਮਿਲਣਸਾਰ ਬੰਦਾ ਸੀ, ਹਰੇਕ ਨੂੰ ਮਿਲਦਾ
ਮਿਲਣਸਾਰ ਸੀ?
ਕੋਈ ਅੱਜ ਤੱਕ ਕੋਈ ਗੱਲ ਪਤਾ ਲੱਗੀ ਹੋਵੇ?
ਜੁਲਦਾ ਸੀ। ਨਹੀਂ, ਅੱਜ ਤੱਕ ਸਾਨੂੰ ਤਾਂ ਕੋਈ ਗੱਲ ਨਹੀਂ ਵਿਚਾਰੇ ਦੀ ਪਤਾ ਲੱਗੀ।
ਬਾਕੀ ਘਰ 'ਚ ਕਿੰਨੇ ਵਿਆਹੇ ਹੋਏ ਨੇ?
ਉਹ ਉਹਦੀਆਂ ਭੈਣਾਂ ਹੀ ਵਿਆਹੀਆਂ ਹੋਈਆਂ ਨੇ, ਭਾਈ ਦਾ ਇੱਕ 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 ਵਿਆਹ ਹੋਇਆ ਵਾ ਭਾਈ।
ਇਹ ਜੁਆਇੰਟ ਫੈਮਿਲੀ ਹੈ ਇਕੱਲੇ ਇਕੱਲੇ?
ਨਾ ਨਾ ਨਾ, ਸਾਰੀ ਜੁਆਇੰਟ ਫੈਮਿਲੀ ਹੈ ਜੀ।
ਤੇ ਪਿਤਾ ਜੀ ਕੀ ਕਰਦੇ ਆ ਇਹਦੇ?
ਪਿਤਾ ਜੀ ਵਿਚਾਰੇ ਇਹਦੇ ਉੱਥੇ ਲੱਗੇ ਆਪਣੇ ਸਕੂਲ ਚ ਹੁੰਦੇ ਸੀ ਤੇ ਚੌਂਕੀਦਾਰ, ਰਿਟਾਇਰ ਹੋ ਗਏ ਜੀ ਉਹ।
ਪਰ ਏਡੀ ਵੱਡੀ ਵਾਰਦਾਤ ਨੂੰ ਇੰਨੀ ਬੇਕਿਰਕੀ ਨਾਲ ਅੰਜਾਮ ਦੇਣਾ, ਜੇ ਜਿਸ ਤਰ੍ਹਾਂ ਅਸੀਂ ਵੀਡੀਓ ਸਾਡੇ ਕੋਲ ਆਈਆਂ ਨੇ, ਉਹ ਤੇ ਲੱਗਦਾ ਵੀ ਇਹਦੀ ਕੋਈ ਬਹੁਤ ਤਕੜੀ ਰੰਜਿਸ਼ ਸੀ ਜਾਂ ਕੋਈ ਇਹਦੇ 'ਚ ਗੁੱਸਾ ਇੰਨਾ ਭਰਿਆ ਸੀ ਜਿਵੇਂ ਕੁੜੀ ਨੂੰ ਮਾਰਦਾ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਹੋ ਸਕਦੀ ਹੈ ਜੀ ਉਹਦੀ ਨਿੱਜੀ ਜ਼ਿੰਦਗੀ ਸੀ, ਯਾਨੀ ਸਾਡੇ ਪਿੰਡ 'ਚ ਤਾਂ ਵਿਚਾਰਾ ਬਹੁਤ ਸੌਖੀ ਹੈ।
ਕਦੇ ਕਿਸੇ ਨਾਲ ਲੜਾਈ ਪਿੰਡ 'ਚ ਕਿਤੇ ਕੋਈ ਬਾਹਰ ਕਿਤੇ ਕੀਤੀ ਹੋਵੇ?
ਨਾ ਨਾ, ਕਦੇ ਕਦੇ ਲੜਾਈ ਪੜਾਈ ਨਹੀਂ ਹੋਈ। ਨਹੀਂ ਨਹੀਂ ਨਹੀਂ, ਇਹੋ ਜਿਹਾ ਮੁੰਡਾ ਨਹੀਂ ਹੈਗਾ, ਵਧੀਆ ਸਾਊ।
ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗ ਚੁੱਕਾ?
ਪਤਾ ਨਹੀਂ ਵੀਰੇ ਮੈਨੂੰ, ਸੋਸ਼ਲ ਮੀਡੀਆ ਤੇ ਦੇਖਿਆ ਸੀ।
ਕਿੰਨਾ ਵੀਰੇ ਤੇਰਾ?
ਮੇਰਾ ਨਾਮ ਗੁਰੀ ਹੈ ਵੀਰੇ।
ਇਹ ਕਿਹੜਾ ਪੈਟਰੋਲ ਪੰਪ ਹੈ?
ਇਹ ਆਪਣੇ ਚੰਡੀਗੜ੍ਹ ਰੋਡ ਤੇ ਪੁਰਾਣਾ ਰੋਡ ਹੈ, ਐਸ ਪੀ ਕੇ ਫਿਊਲ ਹੈ ਵੀਰੇ।
ਇੱਥੇ ਇੱਕ ਮੁੰਡਾ ਸੁਖਚੈਨ ਨਾਂ ਦਾ ਮੁੰਡਾ ਕੰਮ ਕਰ ਰਿਹਾ ਸੀ, ਕਿਸ ਤਰ੍ਹਾਂ ਸੁਭਾਅ ਸੀ ਉਹਦਾ?
ਠੀਕ ਸੀਗਾ ਵੀਰੇ, ਨਾਰਮਲ ਆਪਣੇ ਜਿਹੋ ਜਿਹਾ ਸੁਭਾਅ ਸੀਗਾ ਬੰਦੇ ਦਾ ਜੀ।
ਅਹ ਕਿੰਨਾ ਕੁ ਟਾਈਮ ਕੰਮ ਕੀਤਾ ਉਹਨੇ ਉਰੇ?
ਤੇ ਦੋ ਤਿੰਨ ਤਿੰਨ ਕੁ ਮਹੀਨੇ ਤਿੰਨ ਕੁ ਮਹੀਨੇ ਲਾਏ ਆ ਵੀਰੇ ਉਹਨੇ।
ਤਿੰਨ ਤਿੰਨ ਕੁ ਕੋਈ ਲੱਗਦਾ ਸੀ ਵੀ ਗੁੱਸੇਖੋਰ ਆ ਜਾਂ ਇਸ ਤਰ੍ਹਾਂ ਦਾ ਸੁਭਾਅ?
ਨਾ, ਠੀਕ ਜਿਹਾ ਸੁਭਾਅ ਸੀ, ਤੁਹਾਨੂੰ ਮੈਂ ਫਿਰ ਵੀ ਦੱਸਿਆ ਪਹਿਲਾਂ ਵੀ ਠੀਕ ਜਿਹਾ ਸੁਭਾਅ ਸੀਗਾ।
ਕਿਹੜੇ ਕਿਹੜੇ
ਕਦੋਂ ਹਟਿਆ ਕਦੋਂ?
ਆਹ ਆਪਣੇ ਆਹ ਪਿਛਲੇ ਮਹੀਨੇ ਹਟ ਗਿਆ ਸੀਗਾ ਤਨਖਾਹ ਲੈ ਕੇ ਜੀ।
ਕਿਹੜੇ ਪਿੰਡ ਦਾ ਸੀ ਉਹ?
ਆਹ ਨਾਲ ਆਪਣੇ ਖੀਰਨੀਆਂ ਪਿੰਡ ਆ ਜੀ ਉਰੇ। ਹਾਂਜੀ।
ਤੇ ਕੋਈ ਉਹਦੇ ਨਾਲ ਕੋਈ ਇਹੋ ਜਿਹੀ ਕੋਈ ਵਾਰਦਾਤ, ਕੋਈ ਗੱਲ ਕੀਤੀ ਹੋਵੇ ਜਾਂ ਕਿਸੇ ਕੁੜੀ ਬਾਰੇ ਕਦੇ ਗੱਲ ਕੀਤੀ ਹੋਵੇ ਤੁਹਾਡੇ ਨਾਲ ਉਹਨੇ, ਜਾਂ ਕਿਸੇ ਕੁੜੀ ਨਾਲ ਕੋਈ ਪ੍ਰੇਮ ਪ੍ਰੇਮ ਸੰਬੰਧ ਹੋਣ ਉਹਦੇ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਤੇ ਹਟਣ ਹਟਣ ਦੇ ਕੀ ਕਾਰਨ ਸੀ ਉਹਦੇ?
ਮੈਂ ਤਾਂ ਥੋਤੋਂ ਹੀ ਪਤਾ ਲੱਗੇ। ਬਸ ਕੁਛ ਨਹੀਂ, ਕਹਿੰਦਾ ਠੀਕ ਨਹੀਂ, ਕਹਿੰਦਾ ਗਰਮੀ ਬਹੁਤ ਆ ਹੁਣ, ਕਹਿੰਦਾ ਮੇਰੇ ਤੋਂ ਕਹਿੰਦਾ ਕੰਮ ਨਹੀਂ ਕਰ ਹੁੰਦਾ। ਉਹਦੇ ਗੋਡੇ ਦਾ ਆਪਰੇਸ਼ਨ ਹੋਇਆ ਸੀਗਾ ਲਿਗਾਮੈਂਟ ਦਾ, ਉਹਦੇ ਕਬੱਡੀ ਖੇਡਦੇ ਖੇਡਦੇ ਸੱਟ ਲੱਗ ਗਈ ਕਹਿੰਦਾ।
ਅੱਛਾ, ਕਬੱਡੀ ਪਲੇਅਰ ਸੀਗਾ।
ਹਾਂਜੀ ਹਾਂਜੀ।
ਠੀਕ ਹੈ। ਅੱਜ ਉਹਨੇ ਇੱਕ mohali ਕੁੜੀ ਮਾਰਤੀ, ਪਤਾ ਲੱਗਿਆ ਇਹਦੇ ਬਾਰੇ ਕੁਛ ਤੁਹਾਨੂੰ?
ਨਹੀਂ, ਸਾਨੂੰ ਤਾਂ ਥੋਤੋਂ ਹੀ ਪਤਾ ਲੱਗਿਆ ਵੀਰੇ। ਅਸੀਂ ਤਾਂ ਉਰੇ ਪੈਟਰੋਲ ਪੰਪ 'ਤੇ ਫੋਨ ਵੀ ਨਹੀਂ ਅਲਾਊਡ ਹੈਗਾ ਉਰੇ, ਤਾਂ ਦੇਖ ਨਹੀਂ ਨਾ ਸਕਦੇ, ਤਾਂ ਕਰਕੇ।
ਠੀਕ ਹੈ।
ਠੀਕ ਹੈ।
ਪਹਿਲਾਂ ਇਹ ਕਬੱਡੀ ਖੇਡਦਾ ਸੀ। ਕਬੱਡੀ ਖੇਡ ਦੇ ਦਰਮਿਆਨ ਇਸ ਦੇ ਗੋਡੇ ਤੇ ਸੱਟ ਲੱਗਦੀ ਹੈ, ਸੋ ਫਿਰ ਇਹਨੇ ਕਬੱਡੀ ਖੇਡਣਾ ਛੱਡ ਦਿੱਤਾ ਸੀ। ਸੋ ਉਸ ਤੋਂ ਬਾਅਦ ਪੈਟਰੋਲ ਪੰਪ ਤੇ ਵੀ ਲੱਗਿਆ, ਪੈਟਰੋਲ ਪੰਪ ਤੇ ਤਿੰਨ ਕੁ ਮਹੀਨੇ ਕੰਮ ਕੀਤਾ। ਸੋ ਇਸਨੇ ਆਪਣੇ ਦਰਦ ਦੀ ਵਜ੍ਹਾ ਕਰਕੇ ਇਹ ਕੰਮ ਨੂੰ ਇਸਨੇ ਛੱਡ ਦਿੱਤਾ ਸੀ। ਸੋ ਉੱਥੋਂ ਕੰਮ ਛੱਡ ਕੇ ਪੈਟਰੋਲ ਪੰਪ ਤੋਂ ਚਲਾ ਗਿਆ ਸੀ। ਕੋਈ ਸਰਵਿਸ ਕਿਸੇ ਜਗ੍ਹਾ ਤੇ ਇਹ ਸਰਵਿਸ ਕਰ ਰਿਹਾ ਸੀ। ਸੋ ਲੜਕੇ ਦੀ ਮਾਤਾ ਦਾ ਬਿਆਨ ਹੈ ਕਿ ਜਿਹੜੀ ਇਹ ਲੜਕੀ ਸੀ, ਲੜਕੇ ਦੇ ਉਸ ਨਾਲ ਪ੍ਰੇਮ ਸੰਬੰਧ ਸਨ ਔਰ ਇਹ ਲੜਕੀ ਉਹਨਾਂ ਦੇ ਕਾਫੀ ਵਾਰ ਘਰ ਵੀ ਆ ਚੁੱਕੀ ਹੈ। ਉਹਨਾਂ ਦੇ ਮਾਤਾ ਜਿਹੜੇ ਨੇ ਉਸ ਲੜਕੀ ਨੂੰ ਬੜੀ ਚੰਗੀ ਤਰ੍ਹਾਂ ਜਾਣਦੇ ਸਨ। ਜੋ ਵੀ ਇਹ ਸਾਰਾ ਕੁਝ ਹੋਇਆ, ਜੋ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਸੋ ਇਹ ਅੰਜਾਮ ਇੱਕ ਪ੍ਰੇਮ ਸੰਬੰਧਾਂ ਕਾਰਨ ਹੋਇਆ। ਸੋ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਕਿ ਇਸ ਲੜਕੀ ਦੁਆਰਾ ਉਸ ਲੜਕੇ ਦੀ ਲੱਤ ਤੋੜੀ ਗਈ ਸੀ। ਪਤਾ ਨਹੀਂ ਕੀ, ਸ਼ਾਇਦ ਉਹੀ ਰੰਜਿਸ਼ ਆਪਾਂ ਕਹਿ ਸਕਦੇ ਹਾਂ ਕਿ ਉਸੇ ਰੰਜਿਸ਼ ਕਾਰਨ ਇਸਨੇ ਕਤਲ ਕੀਤਾ ਹੋਵੇ। ਕਿਆ ਮਾਮਲਾ ਹੈ? ਬਾਕੀ ਲਾਈਵ ਤੁਹਾਨੂੰ ਅਸੀਂ ਉਹਨਾਂ ਦੀਆਂ ਬਾਈਟਸ ਵੀ ਸੁਣਾਵਾਂਗੇ ਜਿਹੜੇ ਕਿ ਪਿੰਡ ਵਾਸੀ ਨੇ। ਸੋ ਜਿਹੜੇ ਪੈਟਰੋਲ ਪੰਪ ਤੇ ਨੇ ਕਰਿੰਦੇ ਕੰਮ ਕਰ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ ਹੈ। ਸੋ ਪਿੰਡ ਦੇ ਸਰਪੰਚ ਨਾਲ ਵੀ ਸਾਡੇ ਚੈਨਲ ਦੁਆਰਾ ਗੱਲਬਾਤ ਕੀਤੀ ਗਈ ਹੈ। ਸੋ ਉਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜਾ ਇਹ ਲੜਕਾ ਸੀ, ਲੜਕੇ ਦਾ ਨਾਮ ਸੁਖਚੈਨ ਹੈ ਔਰ ਸਮਰਾਲਾ ਦੇ ਪਿੰਡ ਖੀਰਨੀਆਂ ਤੋਂ ਇਹ ਲੜਕਾ ਜਿਹੜਾ ਬਿਲੋਂਗ ਕਰਦਾ ਹੈ। ਸੋ ਬਹੁਤ ਹੀ ਸਾਊ ਮੁੰਡਾ ਦੱਸਿਆ ਜਾਂਦਾ ਹੈ। ਸੋ ਸਭ ਦਾ ਕਹਿਣਾ ਮੰਨਣ ਵਾਲਾ ਇਹ ਮੁੰਡਾ ਸੀ, ਕਬੱਡੀ ਖਿਡਾਰੀ ਦੱਸਿਆ ਜਾ ਰਿਹਾ ਹੈ। ਬਹੁਤ ਹੀ ਵਧੀਆ ਖੇਡਦਾ ਵੀ ਸੀ, ਮਤਲਬ ਪਿੰਡ ਦੀ ਰੌਣਕ ਹੀ ਸੀ। ਜਦੋਂ ਵੀ ਪਿੰਡ 'ਚ ਆਂਦਾ ਜਾਂਦਾ ਸੀ ਤਾਂ ਹਰੇਕ ਨਾਲ ਹੱਸ ਕੇ ਉਹਨੇ ਗੱਲਬਾਤ ਕਰਨੀ, ਹਰੇਕ ਦਾ ਕੰਮ ਮਿੰਟਾਂ ਸਕਿੰਟਾਂ 'ਚ ਮਤਲਬ ਕਰ ਦੇਣਾ, ਕਿਸੇ ਨੂੰ ਕਦੇ ਮਨਾ ਹੀ ਨਹੀਂ ਕਰਨਾ। ਸੋ ਕੁਝ ਮੇਰੇ ਕੋਲ ਅਪਡੇਟ ਆਇਆ, ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹਾਂਗੀ। ਲੜਕੇ ਦੇ ਪਿਤਾ ਦਾ ਵੀ ਬਿਆਨ ਆਇਆ ਕਿ ਸਾਡਾ ਜਿਹੜਾ ਲੜਕਾ ਉਹ ਛੇ ਵਜੇ ਘਰੋਂ ਬਾਹਰ ਗਿਆ ਸੀ ਤੇ ਲੜਕੀ ਦਾ ਕਿਉਂ ਕਤਲ ਕੀਤਾ ਉਹ ਅਜੇ ਤੱਕ ਉਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਇਸ ਦਾ ਖੁਲਾਸਾ ਹਲੇ ਤੱਕ ਨਹੀਂ ਹੋ ਸਕਿਆ। ਖੁਲਾਸਾ ਹੁਣ ਹੋ ਜਾਏਗਾ ਕਿਉਂਕਿ ਮੁਲਜ਼ਮ ਪੁਲਿਸ ਦੀ ਗ੍ਰਿਫਤ ਵਿੱਚ ਹੈ। ਸੋ ਹਸਪਤਾਲ ਦੇ ਵਿੱਚ ਇਸ ਟਾਈਮ ਦਾਖਲ ਹੈ, ਕੁਝ ਉਸਦੇ ਸੱਟਾਂ ਵੀ ਵੱਜੀਆਂ ਹੋਈਆਂ ਨੇ, ਸੋ ਉਸਦਾ ਇਲਾਜ ਚੱਲ ਰਿਹਾ ਹੈ। ਇਲਾਜ ਦੌਰਾਨ ਕਾਫੀ ਵੱਡੇ ਖੁਲਾਸੇ ਵੀ ਹੋਣਗੇ। ਜਦੋਂ ਮਾਤਾ ਨਾਲ ਗੱਲਬਾਤ ਕੀਤੀ ਗਈ ਤਾਂ ਮਾਤਾ ਦਾ ਵੀ ਇਹੀ ਕਹਿਣਾ ਹੈ ਕਿ ਲੜਕੀ ਦੇ ਲੜਕੇ ਦੇ ਲੜਕੀ ਨਾਲ ਪ੍ਰੇਮ ਸੰਬੰਧ ਸਨ ਤੇ ਲੜਕੀ ਕਈ ਵਾਰ ਸਾਡੇ ਘਰ ਵੀ ਆ ਚੁੱਕੀ ਹੈ ਤੇ ਮ੍ਰਿਤਕ ਲੜਕੀ ਦਾ ਮੇਰੇ ਲੜਕੇ ਸੁਖਚੈਨ ਸਿੰਘ ਨਾਲ ਕਦੇ ਝਗੜਾ ਵੀ ਨਹੀਂ ਹੋਇਆ। ਸੋ ਇੰਨਾ ਕੁ ਜ਼ਿਆਦਾ ਪ੍ਰੇਮ ਸੰਬੰਧ ਸੀ ਕਿ ਆਪਸ ਵਿੱਚ ਕਦੇ ਵੀ ਇਸ ਲੜਕਾ ਲੜਕੀ ਦਾ ਕਦੇ ਵੀ ਝਗੜਾ ਨਹੀਂ ਸੀ ਹੋਇਆ। ਫਿਰ ਆਖਰਕਾਰ ਕਾਰਨ ਕੀ ਬਣਿਆ? ਕਾਰਨ ਦਾ ਪਤਾ ਜਦੋਂ ਲੜਕੇ ਦਾ ਇਲਾਜ ਤੋਂ ਬਾਅਦ ਲੜਕਾ ਠੀਕ ਹੋਏਗਾ, ਉਹਦੇ ਬਿਆਨ ਸਾਹਮਣੇ ਆਣਗੇ, ਉਦੋਂ ਹੀ ਪਤਾ ਲੱਗ ਸਕੇਗਾ ਕਿ ਆਖਰਕਾਰ ਕਾਰਨ ਕੀ ਰਿਹਾ।
ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਜਸਵਿੰਦਰ ਕੌਰ ਹੈ ਜੀ।
ਇੱਕ ਮਿੰਟ, ਅਹ ਮਾਤਾ ਜੀ, ਕੀ ਨਾਮ ਆ?
ਜਸਵਿੰਦਰ ਕੌਰ।
ਜਿਹੜੇ ਮੁੰਡਾ ਸੁਖਚੈਨ ਆ?
ਹਾਂਜੀ।
ਤੁਹਾਡੇ ਬੇਟੇ ਦਾ ਕੀ ਨਾਮ ਆ, ਕਿੰਨੀ ਉਮਰ ਆ?
ਸੁ ਸੁਖਚੈਨ ਸਿੰਘ ਹੈ ਜੀ, ਪੈਂਤੀ ਸਾਲ ਦੀ ਉਮਰ ਉਹਦੀ।
ਕੀ ਘਟਨਾ ਹੋਈ ਆ ਜਿਹੜੀ ਤੁਹਾਨੂੰ ਅੱਜ ਪਤਾ ਲੱਗਿਆ?
ਇਹ ਜੀ ਉਹ ਵੀ ਇਹ ਘਰੋਂ ਗਿਆ ਕਿ ਸਵੇਰੋਂ, ਸਾਨੂੰ ਕੋਈ ਪਤਾ ਨਹੀਂ ਵੀ ਇਹ ਕਿੱਥੇ ਜਾਂਦਾ ਜਾਂ ਕਿੱਥੇ ਆਉਂਦਾ ਗਾ। ਉਹ ਥੋੜਾ ਜਿਹਾ ਬੇਖੌਫ ਜਿਹਾ ਰਹਿੰਦੀ, ਦੋ ਤਿੰਨ ਦਿਨ ਹੋ ਗਏ, ਵੱਧ ਨਹੀਂ। ਪਹਿਲਾਂ ਚੰਗਾ ਭਲਾ ਕੰਮ ਕਰਦਾ ਸੀ ਪੈਟਰੋਲ ਪੰਪ ਤੇ, ਆਹ ਇੱਕ ਤਰੀਕ ਤੋਂ ਹਟੇ ਹੁਣ ਇਹ।
ਇਹ ਕੁਆਰਾ ਸੀ ਜੀ?
ਕੁਆਰਾ ਹੀ ਹੈ ਜੀ, ਵਿਆਹ ਕਰਾਇਆ ਨਹੀਂ, ਵਿਆਹ ਨੂੰ ਮੁੰਡਿਆਂ ਨੇ ਇਹ।
ਕਿੰਨੇ ਕਿੰਨੇ ਭੈਣ ਭਾਈ ਨੇ?
ਇਹ ਜੀ ਚਾਰ ਮੁੰਡੀਆਂ ਨੇ ਮੇਰੇ, ਤਿੰਨ ਕਾਕੇ ਨੇ ਜੀ।
ਇਹਦਾ ਸੁਭਾਅ ਕਿਸ ਤਰ੍ਹਾਂ ਸੀ ਜੀ?
ਸੁਭਾਅ ਜੀ, ਸੁਭਾਅ ਤਾਂ ਜਮਾਂ ਹੀ ਕੁੜੀਆਂ ਵਰਗਾ ਸੀ ਇਹਦਾ।
ਅੱਛਾ ਜੀ।
ਹਾਂ, ਇਹਦਾ ਕਦੇ ਕੁੱਤੇ ਸੋਟੀ ਵੀ ਨੀ ਮਾਰੀ ਹੈਗੀ, ਹੋਰ ਤਾਂ ਹੋਰ।
ਅੱਛਾ ਜੀ।
ਨਿਆਣੇ ਦੇ ਕਿਸੇ ਥੱਪੜ ਨਹੀਂ ਮਾਰਦਾ ਸੀਗਾ।
ਇਹ ਇਹ ਕੀ ਕਾਰਨ ਕੀ ਹੁੰਦਾ ਕੁੜੀ ਨੂੰ ਵੱਢਣ ਦਾ? ਕੀ ਕੋਈ ਪ੍ਰੇਮ ਸੰਬੰਧ?
ਕਾਰਨ ਜੀ ਇਹਨਾਂ ਪ੍ਰੇਮ ਪ੍ਰੇਮ ਸੰਬੰਧ ਸੀ ਜੀ।
ਇਹ ਜਿਹੜੀ ਲੇਡੀਜ਼ ਆ, ਇਹਦਾ ਕੀ ਇਹਦਾ ਕੀ ਨਾਮ ਸੀਗਾ?
baljinder kaur ਜੀ।
ਇਹ ਕਦੇ ਘਰੇ ਆਈ ਹੈ, ਤੁਹਾਨੂੰ ਪਤਾ ਸੀਗਾ?
ਹਾਂਜੀ, ਦੋ ਦੋ ਵਾਰੀ ਘਰ ਆ ਕੇ ਗਈ ਹੈ ਇਹ, ਮੁੰਡਾ ਦੇਖਣ ਆਈ ਕਿਹੜਾ।
ਪ੍ਰੇਮ ਸੰਬੰਧ ਸੀਗੇ ਜੀ?
ਹਾਂਜੀ, ਪ੍ਰੇਮ ਸੰਬੰਧ ਸੀ, ਮੁੰਡਾ ਡੇਢ ਸਾਲ ਦਾ ਉਹਦੇ ਦੇਖਣ ਆਈ ਹੈ, ਦੋ ਸਾਲ ਦਾ ਹੋ ਗਿਆ ਉਹ।
ਪਹਿਲਾਂ ਕੋਈ ਲੜਾਈ ਵੀ ਹੋਈ ਇਹਨਾਂ ਦੀ ਆਪਸ 'ਚ?
ਨਹੀਂ, ਕੋਈ ਲੜਾਈ ਨਹੀਂ ਹੋਈ ਇਹਨਾਂ ਦੀ, ਕਦੇ ਇਹ ਲੜੇ ਨਹੀਂ, ਕਦੇ ਹੋਰ ਨਹੀਂ, ਕੋਈ ਗੱਲਬਾਤ ਨਹੀਂ ਹੈਗੀ ਇਹਨਾਂ ਦੀ।
ਸੁਣਨ 'ਚ ਇਹ ਵੀ ਆਇਆ ਪਿੰਡ ਵਾਸੀਆਂ ਵੱਲੋਂ ਵੀ ਉਹਦੀ ਲੱਤ ਵੀ ਤੋੜ ਦਿੱਤੀ ਗਈ ਸੀ, ਕਿਸ ਕਾਰਨ ਤੋਂ ਤੋੜੀ ਗਈ ਤੁਹਾਡੇ ਮੁੰਡੇ ਦੀ?
ਕਿਹਦੀ ਮੁੰਡੇ? ਨਹੀਂ ਜੀ, ਇਹ ਗਲਤ ਹੈ। ਆਹ ਕੋਲ ਖੜੇ ਨੇ ਨਾ, ਸਾਰਾ ਪੁੱਛ ਲਓ। ਉਹਦਾ ਗੋਡਾ ਕਬੱਡੀ ਖੇਡਦੇ ਦਾ, ਨਾਲੇ ਤਾਂ ਉਹਦਾ ਅੰਦਰੋਂ ਨਾੜਾਂ ਹੋ ਗਈਆਂ ਤੀਆਂ, ਟੁੱਟ ਗਈਆਂ ਤੀਆਂ, ਤੇ ਬਾਕੀ ਉਹਦਾ ਗੋਡਾ ਜਮੀ ਬੇਕਾਰ ਹੋ ਗਿਆ ਸੀਗਾ।
ਪੰਪ ਤੇ ਕਿੰਨਾ ਟਾਈਮ ਕੰਮ ਕੀਤਾ ਉਹਨੇ?
ਪੰਪ ਤੇ ਹੋ ਗਏ ਤਿੰਨ ਚਾਰ ਮਹੀਨੇ ਹੁਣ। ਤੇ ਹਟੇ ਤਾਂ ਪੰਦਰਾਂ ਦਿਨ ਹੋ ਗਿਆ, ਅੱਜ ਤਰੀਕ ਦੇਖ ਲਓ ਕਿੰਨੀ ਆ, ਉਦੋਂ ਦਾ ਹਟੇ ਹੋਏ ਤਿੰਨ ਚਾਰ ਪੰਜ ਚਾਰ ਪੰਜ ਦਿਨ ਹੋ ਗਏ।
ਸਾਡੇ ਨੂੰ ਸਾਡੇ ਨੂੰ ਕਿੰਨਾ ਟਾਈਮ ਹੋਇਆ? ਨਹੀਂ, ਤੁਹਾਡਾ ਮੁੰਡਾ ਕੀ ਕਾਰਨ ਹੁੰਦਾ ਇੰਨੀ ਬੇਕਿਰਕੀ ਨਾਲ ਕਿਸੇ ਨੂੰ ਵੱਢਣਾ ਤਲਵਾਰਾਂ ਨਾਲ, ਕੀ ਕਾਰਨ ਹੋ ਸਕਦਾ ਇਹਦੇ ਵਿੱਚ?
ਇਹਦਾ ਜੀ ਇਹਨਾਂ ਪ੍ਰੇਮ ਸੰਬੰਧਾਂ ਨੇ ਇਹਨਾਂ ਦੀ ਅਣਬਣ ਹੋ ਗਈ ਆਪਸ ਵਿੱਚ। ਉਹ ਕੁੜੀ ਕਹਿੰਦੀ ਮੈਂ ਵਿਆਹ ਕਰਾਉਂਗੀ, ਜਨਵਰੀ ਚ ਆ ਕੇ ਮੁੱਕਰ ਗਈ, ਦਸੰਬਰ ਚ ਆ ਕੇ।
ਅੱਛਾ ਜੀ।
ਦਸੰ ਹਾਂਜੀ, ਪਹਿਲਾਂ ਵੀ ਘਰ ਆਉਂਦੀ ਰਹੀ ਆ, ਦੋ ਵਾਰੀ ਘਰ ਆ ਕੇ ਗਈ ਹੈਗੀ।
ਪਹਿਲਾ ਸੰਬੰਧ ਕਿੱਦਾਂ ਹੋਇਆ ਸੀ? ਪਹਿਲਾ ਸੰਬੰਧ ਕਿੱਦਾਂ? ਤੇ ਅੱਜ ਐਡਾ ਵੱਡਾ ਕ- ਕੰਮ ਕੀਤਾ, ਕਿੰਨੇ ਦਿਨ ਪਹਿਲਾਂ ਘਰੋਂ ਬਾਹਰ ਨਿਕਲਿਆ ਸੀ ਉਹ?
ਕਦੇ ਨਹੀਂ ਜੀ, ਇੱਕ ਵਾਰ ਜੇ ਜਾਂਦਾ ਸੀਗਾ ਸਮਰਾਲੇ ਤੱਕ ਘਰ ਆ ਜਾਂਦਾ ਸੀਗਾ ਸ਼ਾਮ ਨੂੰ।
ਅੱਜ ਕਿੰਨੇ ਵਜੇ ਗਿਆ ਸੀਗਾ ਤੁਹਾਨੂੰ ਦੱਸ?
ਅੱਜ ਜੀ ਉਹ ਅੱਜ ਹੋ ਗਿਆ ਪੌਣੇ ਕੁ ਛੇ ਵਜੇ ਗਿਆ, ਪੌਣੇ ਕੁ ਛੇ ਵਜੇ ਸਮਰਾਲੇ ਨੂੰ ਗਿਆ, ਸਮਰਾਲੇ ਫਿਰ ਸਿੱਧਾ ਗਿਆ।
ਕੁਛ ਦੇਖਿਆ ਹੱਥ 'ਚ ਕੀ ਸੀ ਉਹਦੇ?
ਨਾ ਜੀ, ਹੱਥ 'ਚ ਕੁਝ, ਘਰੋਂ ਕੁਛ ਨਹੀਂ ਲੈ ਕੇ ਗਿਆ।
ਜੋ ਉਹਨੇ ਕੀਤਾ ਸਹੀ ਕੀਤਾ ਜਾਂ ਗਲਤ ਕੀਤਾ, ਤੁਹਾਡੇ ਵੱਲੋਂ ਕੀ ਕਹਿੰਦੇ?
ਇਹ ਜੀ ਗਲਤ ਕੀਤਾ ਉਹਨੇ। ਅਸੀਂ ਇਹ ਗਲਤ ਕੀਤਾ। ਇਹ ਐਂ ਕਹਿੰਦੇ ਆ ਕਿਸੇ ਦੀ ਆਤਮਾ ਦਾ ਘਾਤ ਕਰਨਾ ਇਹ ਬਿਲਕੁਲ ਗਲਤ ਹੈ। ਸਾਡੇ ਬਾਬਾ ਜੀ ਨਹੀਂ ਕਹਿ ਰਹੇ, ਉਹ ਕਹਿੰਦੇ ਕਿਸੇ ਨੂੰ ਇਹ ਉਹ ਨਾ ਦਿਓ, ਦੰਡ ਨਾ ਦਿਓ, ਅਸੀਂ ਦੰਡ ਦੇਣ ਦੇ ਹੱਕਦਾਰ ਨਹੀਂ।
ਸਜ਼ਾ ਮਿਲਣੀ ਚਾਹੀਦੀ ਇਹਨੂੰ ਫਿਰ।
ਸਜ਼ਾ ਤਾਂ ਉਹ ਭੁਗਤੂਗਾ ਹੀ, ਉਹਨਾਂ ਨੂੰ ਮਿਲੂਗੀ।
ਕਿਉਂ ਉਸਨੇ ਇੰਨੀ ਬੇਰਹਿਮੀ ਨਾਲ ਕਤਲ ਕੀਤਾ। ਸੋ ਪਿੰਡ ਦੇ ਵਿੱਚ ਉਸ ਲੜਕੇ ਦਾ ਕਾਫੀ ਨਾਮ ਸੀ। ਦੋਸ਼ੀ ਦੀ ਮਾਂ ਨੇ ਇਹ ਵੀ ਕਿਹਾ ਹੈ ਕਿ ਇਸਨੇ ਇਸ ਘਿਨਾਉਣੀ ਘਟਨਾ ਨੂੰ ਅੰਜਾਮ ਦਿੱਤਾ ਤੇ ਉਹ ਬਹੁਤ ਗਲਤ ਹੈ ਤੇ ਇਸ ਦੀ ਸਜ਼ਾ ਪਰਮਾਤਮਾ ਉਸ ਨੂੰ ਜ਼ਰੂਰ ਦੇਵੇਗਾ, ਕਿਉਂਕਿ ਜਦੋਂ ਕੋਈ ਵਾਰਦਾਤ ਨੂੰ ਅੰਜਾਮ ਦਿੰਦਾ ਜਾਂ ਕੋਈ ਕਤਲ ਕਰਦਾ ਜਾਂ ਕੋਈ ਗਲਤ ਹਰਕਤ ਕਰਦਾ ਤਾਂ ਹਮੇਸ਼ਾ ਚਾਹੇ ਉਹ ਮਾਂ ਹੋਵੇ, ਚਾਹੇ ਉਹ ਪਿਓ ਹੋਵੇ, ਚਾਹੇ ਕੋਈ ਅਦਰ ਪਰਸਨ ਹੋਵੇ, ਤਾਂ ਹਮੇਸ਼ਾ ਜਿਹੜਾ ਚੰਗਾ ਚੰਗਾ ਵਿਅਕਤੀ ਹੋਏਗਾ ਉਹਦੇ ਇਹੀ ਜ਼ੁਬਾਨ ਚੋਂ ਸ਼ਬਦ ਨਿਕਲਣਗੇ ਕਿ ਜੋ ਵੀ ਕਰੇਗਾ ਪਰਮਾਤਮਾ ਹੀ ਕਰੇਗਾ, ਇਸ ਦਾ ਜਵਾਬ ਜੋ ਦੇਗਾ ਪਰਮਾਤਮਾ ਹੀ ਕਰੇਗਾ। ਸੋ ਅਸੀਂ ਕੋਈ ਇਸ ਦਾ ਜਵਾਬ ਦੇਣ ਵਾਲੇ ਨਹੀਂ ਹੁੰਦੇ। ਸੋ ਸੁਖਚੈਨ ਸਿੰਘ ਦੇ ਪਿੰਡ ਖੀਰਨੀਆਂ ਜਾ ਕੇ ਇਹ ਵੀ ਪਤਾ ਕੀਤਾ ਗਿਆ ਕਿ ਪਿੰਡ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਨੇ ਦੱਸਿਆ ਕਿ ਇਹ ਇੱਕ ਕਬੱਡੀ ਦਾ ਪਲੇਅਰ ਸੀ। ਪਿੰਡ ਵਿੱਚ ਉਸਦਾ ਜਿਹੜਾ ਸੁਭਾਅ ਸੀ ਬਹੁਤ ਹੀ ਨਿੱਘਾ ਤੇ ਸਾਊ ਵਿਅਕਤੀ ਸੀ। ਇਕੱਲੇ ਸਰਪੰਚ ਨੇ ਨਹੀਂ ਕਿਹਾ, ਜੇਕਰ ਆਪਾਂ ਉਹਨਾਂ ਦੇ ਪੈਟਰੋਲ ਪੰਪ ਤੇ ਕਰਿੰਦੇ ਕੰਮ ਜਿਹੜੇ ਕਰ ਰਹੇ ਸੀ, ਉਹਨਾਂ ਦੇ ਨਾਲ ਕੰਮ ਕਰਦੇ ਸੀ, ਉਹਨਾਂ ਦਾ ਵੀ ਇਹੀ ਕਹਿਣਾ ਸੀ ਕਿ ਉਹ ਬਹੁਤ ਹੀ ਸਾਊ ਮੁੰਡਾ ਸੀ। ਪੈਟਰੋਲ ਪੰਪ ਤੇ ਤਿੰਨ ਮਹੀਨੇ ਉਹਨੇ ਸਾਡੇ ਨਾਲ ਕੰਮ ਕੀਤਾ। ਕੁਝ ਕਾਰਨਾਂ ਕਰਕੇ ਉਹਦੇ ਗੋਡੇ ਤੇ ਦਰਦ ਹੋਣ ਕਰਕੇ, ਕਿਉਂਕਿ ਪੈਟਰੋਲ ਪੰਪ ਤੇ ਜਿਹੜੀ ਡਿਊਟੀ ਹੁੰਦੀ ਹੈ ਉਹਦੇ ਲਈ ਹੈਵੀ ਡਿਊਟੀ ਲੱਗਦੀ ਸੀ, ਕਿਉਂਕਿ ਖੜੇ ਹੋ ਕੇ ਪੈਟਰੋਲ ਪੰਪ ਤੇ ਕੰਮ ਕਰਨਾ ਉਹਦੇ ਲਈ ਬਹੁਤ ਹੀ ਜ਼ਿਆਦਾ ਉਹਨੂੰ ਦੁਖਦਾਈ ਲੱਗਦਾ ਸੀ, ਕਿਉਂਕਿ ਉਹਨੂੰ ਪ੍ਰੋਬਲਮ ਹੋ ਰਹੀ ਸੀ। ਉਸ ਕਰਕੇ ਉਹ ਪੈਟਰੋਲ ਪੰਪ ਤਿੰਨ ਮਹੀਨੇ ਪਹਿਲਾਂ ਹੀ ਉਸਨੇ ਛੱਡਿਆ ਸੀ ਤੋਂ ਕਿਸੇ ਪ੍ਰਾਈਵੇਟ ਕੰਪਨੀ 'ਚ ਉਹ ਨੌਕਰੀ ਕਰ ਰਿਹਾ ਸੀ। ਸੋ ਪਿੰਡ ਵਾਸੀ ਇੱਕ ਗੁਰਮੀਤ ਨੇ ਵੀ ਦੱਸਿਆ ਇਹੀ ਕਿ ਸੁਖਚੈਨ ਕਬੱਡੀ ਪਲੇਅਰ ਹੈ ਤੇ ਸੂਹਾ ਦਾ ਵੀ ਬੜਾ ਨਿੱਘਾ ਸੁਭਾਅ ਸੀ ਉਹਦਾ, ਪ੍ਰੇਮ ਸੰਬੰਧ ਕੁੜੀ ਨਾਲ ਚੱਲ ਰਹੇ ਸੀ ਤੇ ਕੁੜੀ ਵੱਲੋਂ ਕੁਝ ਸਮਾਂ ਪਹਿਲਾਂ ਸੁਖਚੈਨ ਦਾ ਕਟਾਪਾ ਵੀ ਕਰਵਾਇਆ ਗਿਆ ਸੀ। ਸੋ ਮੈਨੂੰ ਐਦਾਂ ਲੱਗ ਰਿਹਾ ਹੈ ਕਿ ਜਿਹੜਾ ਇਹ ਕੁੜੀ ਨੇ ਕਟਾਪਾ ਕਰਵਾਇਆ ਸੀ ਉਸ ਲੜਕੇ ਦਾ, ਸੋ ਇਸੀ ਕਾਰਨਾਂ ਕਰਕੇ ਸ਼ਾਇਦ ਉਸਨੇ ਬਦਲਾ ਲੈਣਾ ਹੋਵੇ, ਬਦਲੇ ਦੀ ਆੜ ਵਿੱਚ ਉਸਨੇ ਉਸ ਕੁੜੀ ਦਾ ਕਤਲ ਕੀਤਾ ਹੋਵੇ ਜਾਂ ਉਹ ਕੁੜੀ ਉਸ ਨੂੰ ਛੱਡ ਗਈ ਹੋਊਗੀ। ਇਹ ਤਾਂ ਹਲੇ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਪਤਾ ਉਦੋਂ ਹੀ ਲੱਗੇਗਾ ਜਦੋਂ ਲੜਕਾ ਆਪਣਾ ਇਲਾਜ ਕਰਵਾ ਕੇ ਸਹੀ ਸਲਾਮਤ ਹੋਵੇਗਾ, ਆਪਣੇ ਬਿਆਨ ਦਰਜ ਕਰਵਾਏਗਾ, ਉਸ ਤੋਂ ਬਾਅਦ ਹੀ ਚੈਨਲ ਦਾ ਅਦਾਰਾ ਵੀ ਪੁਸ਼ਟੀ ਕਰ ਸਕਦਾ ਇਸ ਚੀਜ਼ ਦੀ, ਇਸ ਗੱਲ ਦੀ ਕਿ ਆਖਿਰਕਾਰ ਕਾਰਨ ਕੀ ਸਨ, ਕਿਉਂ ਇਹ ਕਤਲ ਕੀਤਾ ਗਿਆ, ਕਾਹਦੀ ਰੰਜਿਸ਼ ਉਹ ਦਿਲ 'ਚ ਲੈ ਕੇ ਬੈਠਾ ਸੀ, ਜਾਂ ਇਹੀ ਰੰਜਿਸ਼ ਸੀ ਕਿ ਉਹਦੀ ਲੱਤ ਤੜਵਾਈ ਗਈ ਸੀ ਜਾਂ ਕਟਾਪਾ ਕਰਵਾਇਆ ਗਿਆ ਸੀ, ਕਿਸੇ ਅਣਜਾਣ ਕੋਲੋਂ ਉਸਦਾ ਕਟਾਪਾ ਕਰਵਾਇਆ ਗਿਆ ਸੀ। ਕੀ ਕਾਰਨ ਹੋ ਸਕਦਾ ਇਹਦਾ ਹਲੇ ਅਸੀਂ ਨਹੀਂ ਦੱਸ ਸਕਦੇ। ਸੋ ਉਹਦਾ ਉਹਨੇ ਇਹ ਵੀ ਕਿਹਾ ਕਿ ਉਹਦੀ ਲੱਤ ਟੁੱਟਣ ਕਰਕੇ ਕੁਝ ਸਮਾਂ ਉਹ ਘਰੇ ਬੈਠਾ ਰਿਹਾ, ਪਰ mohali ਵਿਖੇ ਕੰਮ ਕੀਤਾ ਗਿਆ। ਉਹਨਾਂ ਨੂੰ ਵੀ ਸਮਝ ਤੋਂ ਬਾਹਰ ਹੈ, ਕਿਉਂਕਿ ਉਹਨਾਂ ਦੇ ਦਿਮਾਗ 'ਚ ਇਹੀ ਗੱਲ ਆ ਰਹੀ ਹੈ ਕਿ ਇਹ ਜਿਹੜਾ ਸੁਖਚੈਨ ਸੀ ਬਹੁਤ ਹੀ ਸਾਊ ਸੁਭਾਅ ਦਾ, ਨਿੱਘੇ ਸੁਭਾਅ ਦਾ ਲੜਕਾ ਸੀ, ਕਿਉਂ ਉਹਨੇ ਇਸ ਕਾਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕੀ ਕਾਰਨ ਰਿਹਾ ਹੋ ਸਕਦਾ ਹੈ। ਸੋ ਇਹ ਕਾਰਨ ਦਾ ਪਤਾ ਹਜੇ ਤੱਕ ਸਾਨੂੰ ਨਹੀਂ ਚੱਲ ਸਕਿਆ। ਸੋ ਮੀਡੀਆ ਕਰਮਚਾਰੀ ਉੱਥੇ ਮੌਜੂਦ ਵੀ ਨੇ, ਸੋ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ, ਸੋ ਇਲਾਜ ਦਰਮਿਆਨ ਹੀ ਪਤਾ ਚੱਲ ਸਕਦਾ। ਸੋ ਮੈਂ ਆਪਣੇ ਸੀਨੀਅਰ ਪੱਤਰਕਾਰ ਕੁਲਵੰਤ ਗਿੱਲ ਜੀ ਨੂੰ ਵੀ ਨਾਲ ਅਸੀਂ ਗੱਲਬਾਤ ਸਾਂਝੀ ਕਰਾਂਗੇ ਕਿ ਹੋਰ ਕੀ ਅਪਡੇਟ ਸੁਖਚੈਨ ਦੁਆਰਾ ਜਿੰਨੀ ਵੀ ਅਪਡੇਟ, ਜੋ ਵੀ ਪਿੰਡ ਵਾਸੀ ਉਹਨਾਂ ਦੇ ਰਹਿੰਦੇ ਸਨ, ਉਹਨਾਂ ਦੇ ਨਾਲ ਰਹਿੰਦੇ ਸਨ, ਉਹਨਾਂ ਦੇ ਜਿਹੜੇ ਪੈਟਰੋਲ ਪੰਪ ਦੇ ਮੁੰਡੇ ਉਹਨਾਂ ਦੇ ਨਾਲ ਕੰਮ ਕਰਦੇ ਸਨ, ਕੀ ਕੀ ਬਿਆਨ ਸਾਹਮਣੇ ਆ ਰਹੇ ਹੈ, ਕੀ ਕੀ ਕਹਿਣਾ ਉਹਨਾਂ ਦਾ, ਸੋ ਆਪਾਂ ਉਹ ਵੀਡੀਓ ਦੇ ਰਾਹੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਕੀ ਹੈ ਪੂਰਾ ਮਾਮਲਾ ਤੇ ਆਰੋਪੀ ਦਾ ਕਿਆ ਪਹਿਚਾਣ ਹੋਈ ਹੈ ਜੀ?
ਅਹ ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ ਪੌਣੇ ਨੌ ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਅਹ, ਕੀਤਾ, ਉਹਨੂੰ ਇੰਜਰੀ ਕੀਤੀ ਹੈ। ਤੁਰੰਤ ਅਹ, ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ baljinder kaur ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ ਹੈ। ਤੇ
ਸਰ, ਇੱਥੇ ਕੀ ਕਰਨਾ ਆਇਆ ਸੀ? ਇੱਕ ਮਿੰਟ, ਦੱਸ
ਹਾਂ, ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ, ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ,
ਦੱਸਿਆ ਕਿਉਂ ਇਹਨੇ? ਦੱਸਿਆ ਕਿਉਂ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ?
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ ਤਿੰਨ ਤਿੰਨ ਚਾਰ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਅਹ, ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ, ਤੇ ਉਸ ਦੀ ਰ- ਰੰਜਿਸ਼ 'ਚ ਆ ਕੇ ਇਹਨੇ ਅੱਜ ਅਹ, ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ ਲੜਕਾ ਕਿਆ ਕਰਦਾ ਕੰਮ ਕਰਦੇ ਸੀ?
ਲੜਕਾ क्या ਕਰਦਾ ਕੰਮ
ਲੜਕਾ ਜਿਹੜਾ ਹੈਗਾ ਉਹ ਮਤਲਬ ਛੱਤੀ ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਅਹ, ਕੰਮ ਕਰ ਰਿਹਾ ਹੈ।
ਜਾਣਕਾਰੀ ਕਿਵੇਂ ਹੋਈ?
ਪਤਾ ਲੱਗਿਆ
ਉਹ ਅ, ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅ, ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸਦਾ।
ਪਰ ਇਹ ਜੋ ਪਤਾ ਲੱਗੇ
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ?
ਹਾਂਜੀ, ਉਹ ਅਜੇ that is a part of the investigation ਜੋ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਤੁਸੀਂ ਇਹ ਕਿੰਨੇ ਸਮੇਂ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਕਰ ਰਹੀ ਹੈ?
ਸਰ, ਰੇਕੀ ਕਰਕੇ ਵਾਰਦਾਤ ਕਿੱਦਾਂ ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਲਈ?
ਕਿੱਥੇ ਕਦ ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
ਗਿਆਰਾਂ ਵ- ਮਤਲਬ ਤਕਰੀਬਨ ਸਾਨੂੰ ਨੌ ਪੌਣੇ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, ਗਿਆਰਾਂ ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ।
ਕਿੱਥੋਂ ਫੜਿਆ ਇਹਨੂੰ ਤੁਸੀਂ?
ਉਸੇ ਏਰੀਆ ਦੇ ਵਿੱਚੋਂ ਜਿੱਥੇ ਹੋਇਆ, ਨੇੜੇ ਤੇੜੇ ਹੋਈ।
ਇੱਕ ਇੱਕ ਸਵਾਲ ਇੱਥੇ ਕਿ ਦਿਮਾਗੀ ਹਾਲਤ ਕਿੱਦਾਂ ਹੈ, ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ, ਬਾਰ-ਬਾਰ ਕਈ
ਉਹ ਰੇਤ ਸੀਗਾ। ਹਾਂ,
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲਿਆਏ ਹਾਂ।
ਵਾਰ ਇੱਥੇ ਕੀਤੇ ਗਏ ਨੇ।
ਇਹ ਇਹ ਸਾਰਾ ਪਾਰਟ ਆਫ the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ
ਨਹੀਂ ਕੁਝ
ਕਿੰਨੇ ਕੁ ਵਾਰ ਜਿਹੜੇ ਨੇ
ਬਣੇਗਾ।
ਪਤਾ ਲੱਗਿਆ ਕੋਈ ਝਗੜਾ ਹੋਇਆ ਸੀ ਆਪਸ ਇਹਨਾਂ 'ਚ ਪਹਿਲਾਂ, ਉਸੇ
ਕੀਤੇ ਗਏ, ਕੁਝ ਪਤਾ ਲੱਗ ਪਾਇਆ?
ਵੀਡੀਓ is self ਐਵੀਡੈਂਟ ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਕਰਕੇ ਆਇਆ? ਐਸਪੀ ਸਾਹਿਬ, ਅ, ਝਗੜਾ ਹੋਇਆ ਸੀ ਆਪਸ ਵਿੱਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ ਕਿਹਨੂੰ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਉਹ ਸਾਡਾ ਸਾਰਾ ਕ- ਜਿਹੜਾ ਹੈਗਾ ਉਹ ਹੋ ਗਿਆ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ?
ਆਲਰੇਡੀ ਤੁਹਾਨੂੰ ਦੱਸਦਾ ਕਿ ਤਿੰਨ ਚਾਰ ਸਾਲ ਤੋਂ ਇਹ ਮਤਲਬ ਆਪਸ ਨੂੰ ਜਾਣ ਆਪਸ ਚ ਜਾਣਦੇ ਸੀਗੇ ਤੇ ਉਸ ਬੇਸਿਸ 'ਤੇ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ
ਇਕੱਠੇ।
ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ ਜਾਂਦਾ?
ਤੇ ਲ- ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ। ਹਾਂਜੀ, ਇਹ ਇਹ ਅਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, thank you.
ਹਾਂਜੀ।
Update ਸਾਡੀ ਇਹੀ ਸੀ ਕਿ ਸਵੇਰੇ ਇੱਕ ਲੜਕੀ ਜੋ ਕਿ ਚੌਂਤੀ ਸਾਲਾ ਲੜਕੀ ਦਾ ਪੰਜ ਫੇਸ ਦੇ ਅੰਦਰ ਕਤਲ ਕੀਤਾ ਜਾਂਦਾ ਹੈ, ਸ਼ਰੇਆਮ ਕਾਤਲਾਨਾ ਹਮਲਾ ਹੁੰਦਾ ਔਰ ਤਲਵਾਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਸੋ ਉਸ ਹਮਲੇ ਦੇ ਦੋਸ਼ੀ ਨੂੰ ਕੁਝ ਘੰਟਿਆਂ ਬਾਅਦ ਹੀ ਗ੍ਰਿਫਤਾਰ ਕੀਤਾ ਜਾਂਦਾ ਔਰ ਗ੍ਰਿਫਤਾਰੀ ਤੋਂ ਬਾਅਦ ਕਾਫੀ ਵੱਡੇ ਖੁਲਾਸੇ ਹੋਏ ਨੇ ਕਿ ਜਿਹੜਾ ਉਹ ਲੜਕਾ ਸੀ ਮੁਲਜ਼ਮ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹ ਪਿੰਡ ਖੀਰਨੀਆਂ ਜੋ ਕਿ ਸਮਰਾਲਾ ਦੇ ਨੇੜੇ ਪੈਂਦਾ ਹੈ, ਸੋ ਉਸ ਖੀਰਨੀਆਂ ਪਿੰਡ ਦਾ ਰਹਿਣ ਵਾਲਾ ਸੀ ਔਰ ਬਹੁਤ ਹੀ ਨਿੱਘੇ ਸੁਭਾਅ ਦਾ ਉਹ ਮੁੰਡਾ ਸੀ, ਬਹੁਤ ਹੀ ਸਾਊ ਮੁੰਡਾ ਸੀ ਔਰ ਕਬੱਡੀ ਦਾ ਖਿਡਾਰੀ ਵੀ ਰਹਿ ਚੁੱਕਿਆ। ਸੋ ਉਨ ਘਰ ਪਰਿਵਾਰ ਦੀ ਜੇਕਰ ਆਪਾਂ ਗੱਲ ਕਰੀਏ, ਉਹਦੇ ਤਿੰਨ ਭਰਾ, ਚਾਰ ਭੈਣਾਂ ਵੀ ਨੇ, ਕੁਝ ਵਿਆਹੇ ਹੋਏ ਨੇ ਤੇ ਕੁਝ ਕੁਆਰੇ ਨੇ।
ਇਹ ਗੱਲ ਨੂੰ ਸੱਤ ਅੱਠ ਮਹੀਨੇ ਹੋ ਚੁੱਕੇ ਨੇ ਤੇ ਉਹ ਕਹਿੰਦੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ, ਕੁੜੀ ਦੇ ਨਾਲ ਕੋਈ ਗੱਲਬਾਤ ਨਹੀਂ ਸੀ। ਉਹਨੇ ਆਪਣੇ ਫੋਨ ਦਾ ਸਿੰਮ ਵੀ ਬਦਲੀ ਕਰ ਲਿਆ ਸੀ, ਜਿਹੜਾ ਨੰਬਰ ਉਸ ਮੁੰਡੇ ਨੂੰ ਪਤਾ ਸੀ। ਇਹਨੂੰ ਹੁਣ ਪਤਾ ਨਹੀਂ ਫੇਰ ਕੀ ਦੁਬਾਰਾ ਤੋਂ ਸਨਕ ਚੜੀ ਆ ਤੇ ਉਹ ਵੇਟ ਕਰਦਾ ਰਿਹਾ। ਉਹਨੂੰ ਪਤਾ ਸੀ ਵੀ ਕਿਹੜੇ ਬੱਸ ਆਉਂਦੀ ਆ ਤੇ ਜਾਂਦੀ ਆ, ਤੇ ਅੱਜ ਉਹ ਤੇ ਵੇਟ ਕਰਦਾ ਰਿਹਾ ਤੇ ਜਦੋਂ ਉਹ ਲੜਕੀ ਉਤਰੀ ਆ ਆਪਣੇ ਜਾਣ ਦੇ ਲਈ, ਬੈਂਕ ਜਾਣ ਦੇ ਲਈ, ਔਰ ਉਹ ਬਸ ਉਹਨੇ ਉੱਥੇ ਉਹ ਜਿਹੜਾ ਇੰਸੀਡੈਂਟ ਕਰਨਾ ਸੀ ਕਰਤਾ। ਤੇ ਘਰਦਿਆਂ ਦੀ ਡਿਮਾਂਡ ਇਸ ਟਾਈਮ ਇਹੀ ਹੈ ਕਿ ਇਹ ਲੜਕਾ ਕਿਸੇ ਵੀ ਹਾਲਤ 'ਚ ਛੱਡਿਆ ਨਹੀਂ ਜਾਣਾ ਚਾਹੀਦਾ। ਔਰ ਉਹ ਕਹਿੰਦੇ ਕਿ ਸਾਨੂੰ ਵੀ ਜਿੱਦਾਂ ਸਾਡੀ ਕੁੜੀ ਨੂੰ ਮਾਰਿਆ, ਸਾਨੂੰ ਵੀ ਮੌਤ ਦੇ ਬਦਲੇ ਮੌਤ ਹੀ ਚਾਹੀਦੀ ਹੈ, ਠੀਕ ਹੈ ਨਾ? ਔਰ ਹੁਣ ਜਿਹੜੇ ਹੈਗੇ ਨੇ ਬਾਕੀ ਕਾਰਵਾਈ ਚੱਲ ਰਹੀ ਹੈ, ਉਹਨਾਂ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ, ਪੋਸਟਮਾਰਟਮ ਹੋ ਜਾਣ ਦੋ, ਉਸ ਤੋਂ ਬਾਅਦ ਜਿਹੜਾ ਆ ਇਹ ਅੱਗੇ ਪਤਾ ਕਰਨਗੇ ਵੀ ਅੱਗੇ ਕਿੱਦਾਂ ਚੱਲੇਗਾ।
ਸਰ, ਪਰਿਵਾਰ ਦੀ ਜ਼ਿੰਮੇਵਾਰੀ ਦੀ baljinder kaur ਦੇ ਉੱਤੇ।
ਨਹੀਂ, ਉਹਨਾਂ ਦਾ ਭਰਾ ਹੈਗਾ ਆ, ਇੱਕ ਭਰਾ ਬਾਹਰ ਹੈਗਾ ਆ, ਇੱਕ ਭਰਾ ਇਹਨਾਂ ਦੇ ਕੋਲ ਵੀ ਹੈਗਾ ਆ, ਏਦਾਂ ਗੱਲ ਨਹੀਂ ਹੈ। ਮਗਰ ਹਾਂ, ਉਹ ਕੁੜੀ ਕੰਮ ਕਰਦੀ ਸੀ, ਆਪਣਾ ਵਧੀਆ ਜੀਵਨ ਬਤੀਤ ਕਰਦੀ ਸੀ, ਘਰ 'ਚ ਮਦਦ ਕਰਦੀ ਸੀ, ਜਿਵੇਂ ਆਮ ਕੁੜੀਆਂ ਅੱਜ ਕੱਲ੍ਹ ਕੰਮ ਕਰਦੀਆਂ ਨੇ, ਬਾਹਰ ਜਾਂਦੀਆਂ ਨੇ ਨੌਕਰੀ ਕਰਨ ਦੇ ਲਈ। ਪਰ ਮੇਰਾ ਮਤਲਬ ਇਹ ਕਿ ਸਮਾਜ ਸਾਡਾ ਅਨ- ਇੰਨਾ ਅਨਸੇਫ ਹੋ ਗਿਆ ਹੈ ਬੱਚਿਆਂ ਦੇ ਲਈ ਕਿ ਤੁਸੀਂ ਇਹ ਹੀ ਨਹੀਂ ਪਤਾ ਲੱਗਦਾ ਵੀ ਕੌਣ ਕੀ ਕਿੱਥੇ ਹੋ ਜਾਣਾ ਹੈ। ਜਦੋਂ ਲੜਕੀ ਦਾ ਕੋਈ ਗੱਲਬਾਤ ਹੈ ਹੀ ਨਹੀਂ ਸੀ, ਇਹ ਸਾਰਾ ਇੱਕ ਤਰਫਾ ਸੀਗਾ। ਉਹਦੇ ਪਿੰਡ ਦੀ ਪੰਚਾਇਤ ਨੇ ਲਿਖ ਕੇ ਦਿੱਤਾ ਕਿ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਕਿ ਇਹ ਮੁੰਡਾ ਕਦੇ ਕੰਟੈਕਟ ਨਹੀਂ ਕਰੇਗਾ, ਲੇਕਿਨ ਫਿਰ ਵੀ ਇਹ ਇਨਸੀਡੈਂਟ ਹੋਇਆ।
ਇੱਕ ਫੇਸ ਵਾਲੀ ਕਾਰਵਾਈ ਹੋਈ ਸੀ ਕੋਈ ਉੱਪਰ ਜੀ? ਇੱਕ
ਹਾਂਜੀ,
ਹੂੰ।
ਫੇਸ ਸ਼ਿਕਾਇਤ ਹੋਈ ਹੈ।
ਕਾਰਵਾਈ ਹੋਈ ਸੀ, ਉਸ ਮੁੰਡੇ ਨੂੰ ਫੜਿਆ ਵੀ ਸੀਗਾ, ਦੋ ਦਿਨ ਰੱਖਿਆ ਵੀ ਹੈ ਪੁਲਿਸ ਨੇ, ਪੂਰੀ ਕਾਰਵਾਈ ਹੋਈ ਹੈ ਤੇ ਪੇਪਰ ਵੀ ਲਿਖਿਆ ਗਿਆ ਕਿ ਅੱਗੇ ਤੋਂ ਇਹ ਮੁੰਡਾ ਐਸਾ ਕੰਮ ਨਹੀਂ ਕਰੇਗਾ ਕੋਈ। ਪਿੰਡ ਦੀ ਪੰਚਾਇਤ ਨੇ ਵੀ ਸਾਰਾ ਪੇਪਰ ਬਣਾਏ ਸੀ।
ਮੋਹਾਲੀ ਹਾਈਟੈਕ ਸਿਟੀ ਹੈਗਾ ਆ, ਲੜਕੇ ਰਾਤ ਨੂੰ ਵੀ ਕੰਮ ਕਰਦੀ ਹੈ, ਇੱਦਾਂ ਦੀ ਵਾਰਦਾਤ ਕਿੱਦਾਂ ਦੇਖਦੇ ਹੋ ਐਜ ਮਹਿਲਾ
ਇੱਕ ਮਿੰਟ ਜੀ, ਇੱਕ ਮਿੰਟ।
ਦੇਖੋ, ਆਪਾਂ ਹੁਣ ਇਸ ਚੀਜ਼ ਨੂੰ ਨਾ ਕ੍ਰਿਟਿਸਾਈਜ਼ ਨਾ ਕਰੀਏ।
ਪੁਲਿਸ ਦਾ ਚੇਅਰਪਰਸਨ?
ਗੱਲ ਇਹ ਹੈਗੀ ਆ ਕਿ ਇੱਥੇ ਇਨਸੀਡੈਂਟ ਹੋਇਆ ਆ, ਪੁਲਿਸ ਨੇ ਕਾਰਵਾਈ ਕਰ ਲਈ ਹੈ, ਸਾਰਾ ਮੁੰਡਾ ਫੜਿਆ ਗਿਆ ਹੈ।
ਸਮਰਾਲੇ ਤੋਂ
ਪੋਸਟਮਾਰਟਮ ਹੋਣ ਤੋਂ ਬਾਅਦ, ਇਹਨਾਂ ਦੇ ਮਾਂ-ਬਾਪ ਦੀ ਸਾਰੀ ਸਟੇਟਮੈਂਟ ਨਿਕਲਣ ਤੋਂ ਬਾਅਦ ਉਹ ਮੁੰਡੇ ਨੂੰ ਬਖਸ਼ਿਆ ਨਹੀਂ ਜਾਏਗਾ, ਉਹ ਤੇ ਕਾਰਵਾਈ ਹੋਏਗੀ, ਸਜ਼ਾ ਹੋਏਗੀ।
ਤੁਸੀਂ ਤੁਸੀਂ ਮੰਨਦੇ ਹੋ ਸਮਾਜ ਅਨਸੇਫ ਹੋਇਆ ਹੈ ਮਹਿਲਾਵਾਂ ਲਈ?
ਦੇਖੋ, ਅਨਸੇਫ ਸਮਾਜ ਹੋਇਆ ਸਾਡੀ ਆਪਣੀ ਜ਼ਿੰਮੇਵਾਰੀਆਂ ਕਰਕੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ ਇਸ ਚੀਜ਼ ਨੂੰ ਬਿਲਕੁਲ ਵੀ, ਅਸੀਂ ਨਹੀਂ ਸਮਝਦੇ ਕਿ ਦੇਖੋ ਇਹ ਜਿਹੜਾ ਅਨ- ਸਾਡਾ ਇੰਨਾ ਸੰਵੇਦਨਾ ਖਤਮ ਹੋ ਚੁੱਕੀ ਹੈ ਕਿ ਅਸੀਂ ਇੱਕ ਬੱਚਾ ਜਿਹੜਾ ਕਿ ਨਹੀਂ ਤੁਹਾਨੂੰ ਆਉਣਾ ਚਾਹੁੰਦਾ, ਨਹੀਂ ਉਹ ਕੁੜੀ ਗੱਲ ਕਰਨਾ ਚਾਹੁੰਦੀ ਤੁਹਾਡੇ ਨਾਲ, ਤੇ ਤੁਸੀਂ ਫੇਰ ਵੀ ਜ਼ਬਰਦਸਤੀ ਕਰਕੇ ਉਸ ਕੁੜੀ ਨੂੰ ਮਾਰਨ ਤੇ ਤੁਰ ਗਏ।
ਹਾਂ।
ਇਹ ਮਾਨਸਿਕ ਸੰਤੁਲਨ ਜਿਹੜਾ ਅੱਜ ਕੱਲ੍ਹ ਸਮਾਜ ਦੇ ਅੰਦਰ
ਪਰ ਪਹਿਲਾਂ ਜਦ ਕਾਰਵਾਈ ਹੋਈ ਸੀ, ਮਤਲਬ ਉਹ ਡਰ ਨਹੀਂ ਸੀਗਾ ਉਹ ਕਾਰਵਾਈ ਦਾ, ਤੇ ਕੀ ਉਸ ਤੋਂ ਬਾਅਦ ਦੁਬਾਰਾ ਇਹ ਸਭ ਕੀਤਾ ਗਿਆ ਫਿਰ?
ਡਰ ਹੀ ਨਹੀਂ ਰਿਹਾ ਨਾ, ਡਰ ਹੀ ਨਹੀਂ ਹੋਇਆ ਹੋਣਾ ਉਸ ਮੁੰਡੇ ਨੂੰ। ਇੰਨਾ ਸਿਰ ਭਰਿਆ ਕੋਈ ਮੁੰਡਾ ਉਹ
ਮੈਡਮ, ਇੱਧਰ ਦੇਖੋ, ਸਾਹਮਣੇ ਦੇਖੋ।
ਹਾਂ।
ਜਿਹੜਾ ਇੰਨਾ ਸਿਰ ਭਰਿਆ ਹੋਇਆ ਮੁੰਡਾ ਕਿ ਵੀ ਇਹ ਇੱਕ ਵਾਰੀ ਕਾਰਵਾਈ ਹੋ ਚੁੱਕਿਆ, ਫੜ ਚੁੱਕਿਆ, ਪੰਚਾਇਤ ਲਿਖਾ ਚੁੱਕਿਆ, ਘਰਦਿਆਂ ਨੇ ਪਰਚਾ ਲਿਖਾ ਕੇ ਦਿੱਤਾ ਆ, ਹੁਣ ਇਸ ਤੋਂ ਜ਼ਿਆਦਾ ਕੀ ਕਰਦੇ? ਕੁੜੀ ਗੱਲ ਨਹੀਂ ਕਰਦੀ, ਕੁਝ ਨਹੀਂ।
ਚਾਲੀ ਲੋਕ ਪੂਰੀ ਘਟਨਾ ਨੂੰ ਦੇਖਦੇ ਆ, ਕੋਈ ਨਹੀਂ ਪਕੜਦਾ, ਇੱਕ ਮੁੰਡਾ ਨਿਕਲਦਾ, ਪਕੜਦੇ ਆ, ਲੋਕੀ ਫਿਰ ਇਕੱਠੇ ਹੁੰਦੇ ਆ, ਫਿਰ ਪਕੜਦੇ ਆ।
ਉਹ ਲੜਕਾ ਐਸਾ ਹੈ ਜੀ, ਸਿਰ ਭਰਾ ਹੈਗਾ, ਉਹਨੂੰ ਫੜਨ ਦੀ ਜਦੋਂ ਕੋਸ਼ਿਸ਼ ਕੀਤੀ ਹੈ, ਉਹਨੇ ਤਲਵਾਰਾਂ ਉਹਨਾਂ ਤੇ ਵੀ ਚਲਾਈਆਂ। ਪੁਲਿਸ ਚੌਕੀ ਦੇ ਅੰਦਰ ਜਾ ਕੇ ਜਦ ਪੁਲਿਸ ਨੇ ਘੇਰਾ ਪਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਇੱਕ ਮੁਲਾਜ਼ਮ ਜਬ ਇੱਥੇ ਐਡਮਿਟ ਵੀ ਹੈਗਾ, ਉਹਨਾਂ ਨੇ ਉਹਨੇ ਪੁਲਿਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਤੇ ਤੁਸੀਂ ਸੋਚੋ ਉਹਦੀ ਮਾਨਸਿਕ ਸਥਿਤੀ ਕਿਹੋ ਜਿਹੀ ਹੋਏਗੀ ਇਸ ਟਾਈਮ ਤੇ।
ਹੂੰ।
ਸੋ ਕੀ ਕਾਰਨ ਮੇਨ ਰਿਹਾ ਹੋ ਸਕਦਾ ਹੈ? ਕੁਝ ਚਿਰ ਪਹਿਲਾਂ ਉਸਨੇ ਲੜਕੇ ਨੇ ਲੜਕੀ ਦਾ ਮਤਲਬ ਪਿੱਛਾ ਕਰਦਾ ਰਿਹਾ ਹੋਣਾ, ਕਤਲ ਕਰਵਾਉਣ ਦੀ ਕੋਈ ਸਾਜ਼ਿਸ਼ ਵੀ ਰਚ ਰਿਹਾ ਹੋਣਾ। ਸੋ ਇਹ ਵਾਰਦਾਤ ਨੂੰ ਅੰਜਾਮ ਉਹਨੇ ਅੱਜ ਸਵੇਰੇ ਪੌਣੇ ਨੌਂ ਵਜੇ ਦਿੱਤਾ। ਸੋ ਲੜਕੀ ਨੇ ਵੀ ਕੁਝ ਦਿਨ ਪਹਿਲਾਂ ਉਸਦੀ ਲੱਤ ਤੱਕ ਤੁੜਵਾ ਦਿੱਤੀ ਸੀ, ਕਿਸੇ ਅਣਜਾਣ ਵਿਅਕਤੀਆਂ ਕੋਲੋਂ ਦਾ ਉਸ ਉੱਪਰ ਕਾਤਲਾਨਾ ਹਮਲਾ ਕਰਵਾਇਆ, ਪਰ ਉਸਦੀ ਇਸ ਹਮਲੇ ਦੌਰਾਨ, ਕੁਟਾਪੇ ਦੌਰਾਨ ਉਸਦੀ ਸਿਰਫ ਲੱਤ ਟੁੱਟੀ ਔਰ ਕਿਆ ਪਤਾ ਇਸੀ ਰੰਜਿਸ਼ ਕਾਰਨ ਕਤਲ ਕੀਤਾ ਹੋਵੇ। ਸੋ ਤਾਜ਼ਾ ਅਪਡੇਟ ਲੈ ਕੇ ਆਪਾਂ ਫੇਰ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਸੋ ਤੁਹਾਨੂੰ ਸਾਡੇ ਇਹ ਪ੍ਰੋਗਰਾਮ ਲਾਈਵ ਸੈਗਮੈਂਟ ਕਿੱਦਾਂ ਲੱਗਦੇ, ਆਪਣੇ ਕਮੈਂਟ ਰਾਹੀਂ ਜ਼ਰੂਰ ਦੱਸਣਾ ਔਰ ਆਪਣੇ ਸੁਝਾਅ ਸਾਨੂੰ ਜ਼ਰੂਰ ਸਾਂਝੇ ਕਰਨਾ।